ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜੀ ਬਿਲਕੁਲ ਬੈਠ ਸੂਈ ਵੀ ਇਹ ਵੀਰ ਦੀ ਸੇਲ ਆ, ਡਿਟੇਲ ਆਪਾਂ ਇਹਦੇ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਲਖਵੀਰ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ?
9872372412 ਜੀ।
9872372412।
12, ਹਾਂਜੀ।
ਜਿਹੜੀ ਅੱਜ ਆਪਾਂ ਵੱਛੀ ਦੇਖੀ ਨਾ ਤਾਜੀ ਸੂਈ, ਕਿਹੜਾ ਸੂਆ ਸੂਈ ਹੈ ਜੀ?
ਇਹ ਪਹਿਲਾ ਸੂਆ ਜੀ, ਦੋ ਦੰਦ ਦਾ ਮੂੰਹੋਂ ਹਜੇ।
ਅੱਛਾ, ਮੂੰਹੋਂ ਦੋ ਦੰਦ, ਪਹਿਲਾ ਸੂਆ।
ਹਾਂਜੀ।
ਆ ਹੁਣੀ ਸੂਈ ਹੈ ਮੇਰੇ ਮੂਹਰੇ ਹਨਾ?
ਹੁਣੇ ਹਜੇ ਸੂਈ ਆ, ਹਾਂ।
ਬੱਚਾ ਇਹਨੇ ਦੇਤਾ?
ਵੱਛੀ ਹੈਗੀ।
ਅੱਛਾ, ਮਗਰ ਵੀ ਵੱਛੀ ਆ ਗਈ ਨਾ, ਚਾਰ ਚਾਰ ਨਹੀਂ ਲੱਗ ਗਏ ਜਮਾ।
ਹਾਂ, ਇਹਦਾ ਨਹੀਂ ਜਾਣਦੀ ਆਪਾਂ ਨੂੰ ਪਤਾ ਵੀ ਕਿਹੜੇ ਦੀ ਆਪਦੀ ਆ, ਵੱਛੀ ਦਾ ਜਾਣੀ ਦੀ ਫੁੱਲ ਰਿਕਾਰਡ ਆ, ਆਕਾਸ਼ਦੀਪ ਦੀ ਆ ਆਪਦੀ।
ਅੱਛਾ, ਆਕਾਸ਼ਦੀਪ ਦੀ ਆ ਗਈ ਵੱਛੀ।
ਹਾਂ।
ਠੀਕ ਹੈ, ਮਿੰਟ 15 ਹੋਇਆ ਸੂਈ ਨੂੰ ਹਲੇ ਹਨਾ?
ਹੁਣੇ ਹਜੇ, ਹਾਂ, ਤੁਹਾਡੇ ਮੂਹਰੇ ਸਵਾ ਕੇ ਹਟੇ।
ਠੀਕ ਹੈ, ਅੰਦਾਜ਼ਾ ਆਪਾਂ ਨੂੰ ਕੀ ਹੈ, ਦੁੱਧ ਕਿੰਨਾ ਪਾ ਦੂਗੀ?
ਦੁੱਧ ਬਾਈ 30, ਗਰਮੀ ਜਾਣੀ ਦੀ ਹੈਗੀ 30 ਤੋਂ ਪਲੱਸ ਦਾ ਸੀ, ਪਰ ਚੱਲ 28 30 ਮੰਨ ਕੇ ਚੱਲੋ।
ਠੀਕ ਆ, ਗੇੜਾ ਕਢਾ ਦੀ ਇਹਦਾ। ਕਹਿੰਦਾ ਬਾ 28 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂਜੀ ਹਾਂਜੀ ਹਾਂ।
ਆਕਾਸ਼ਦੀਪ ਦੀ ਪਿੱਛੇ ਆ ਗਈ ਵੱਛੀ।
ਹਾਂਜੀ।
ਥੋੜਾ ਤਾਈ ਸੂਈ ਕਰਕੇ ਗੇੜਾ ਘੱਟ ਦਊਗੀ ਮਾੜਾ ਜਿਹਾ।
ਹਾਂ, ਬੱਚੇ ਦਾ ਕਰ ਦੂੰ।
ਤੇ ਇਧਰੋਂ ਲੈ ਚਲੀ ਜਾਵਾਂ। ਸੋ ਕੁਆਲਿਟੀ ਵਗੈਰਾ ਦੇਖੋ ਬੈਠ ਦੇ ਲੇਵੇ ਦੀ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ ਜਮਾ, ਰਾਜੀ ਸਮੀ ਪਲੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਲੇਵਾ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ। ਸੋਹਣਾ ਸਾਫ ਸੁਥਰਾ ਥਣ ਆ, ਚਾਹੇ ਮਸ਼ੀਨੀ ਚਵਾਈ ਕਰ ਲਿਓ, ਚਾਹੇ ਕਰ ਲਿਓ ਹੱਥੀ ਚਵਾਈ, ਦੋਨੇ ਟਾਈਪ ਦਾ ਬੈੜ ਦੇ ਥਣ ਲੱਗਿਆ ਵਾ। ਕਹਿੰਦਾ ਵਾ ਕਿਸੇ ਪਾਸਿਓਂ ਹੱਥ ਧਰਾ ਨਹੀਂ ਬੈੜ। ਸੋ ਕੁਆਲਿਟੀ ਚੈੱਕ ਕਰੋ ਬੈੜ ਦੀ, ਫੇਸ ਕੁਆਲਿਟੀ ਵਗੈਰਾ। ਤੇ 30 ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਸਕਦਾ ਇਹਨੂੰ। ਤੇ ਬਾਕੀ ਵੀਰੇ ਥਣ ਸੋਹਣਾ ਹੱਥੀ ਚਵਾਈ ਵਾਲਾ ਕੱਢਿਆ ਹਨਾ, ਚਾਹੇ ਮਸ਼ੀਨੀ ਚਵਾਈ ਕਰ ਲੇ।
ਹਾਂਜੀ ਹਾਂਜੀ।
ਤੇ ਆਪਾਂ ਤਾਂ ਨਹੀਂ ਮਾਰ ਕੇ ਦੇਖਿਆ ਹਜੇ?
ਨਹੀਂ ਮਾਰੀਆਂ ਹੈ ਤਾਂ ਸਵਾ ਕੇ ਹੀ ਹਟਿਆ ਹੁਣੇ, ਮਾਰ ਦਿੰਦੇ ਧਾਰਾ ਮਾਰ ਦਿੰਦੇ ਕੋਈ।
ਹਾਂ ਹਾਂ, ਆਪਾਂ ਇਹਦਾ ਕੀ ਰੱਖਿਆ ਜੀ?
ਮੁੱਲ 1,27,000 ਹੈ ਜੀ।
ਮਾਨਤਾਨ ਹੋ ਜਾਊਗਾ?
ਹਾਂ, ਮਾਨ ਤਾਨ ਕਰਦੇ ਹਾਂ।
1,27,000 ਦੇ ਵਿੱਚੋਂ ਮਾਨਤਾਨ ਆਪਾਂ ਕਰ ਦਾਂਗੇ।
ਹਾਂਜੀ ਹਾਂਜੀ।
ਬਾਕੀ ਜੇਰ ਰਹਿ ਗਈ ਪੈਣ ਵਾਲੀ ਹਨਾ,
ਜੇਰ ਰਹਿ ਗਈ ਬਸ, ਆ ਹੁਣੇ ਸੂਈ ਆ, ਪੈ ਜਾਣੀ ਆ ਜੇਰ।
ਘੰਟੇ ਖੰਡ ਚ ਪਏ ਨੇ।
ਹਾਂਜੀ, ਦੋ ਦੰਦ ਆ ਜੀ, ਹਾਂ।
ਬਾਕੀ ਮੇਨ ਗੱਲ ਮੂੰਹੋਂ ਦੋ ਦੰਦ ਆ ਹਨਾ? ਤੇ ਨੰਬਰ ਐਡਰੈਸ ਇੱਕ ਵਾਰੀ ਫੇਰ ਬੋਲਿਆ ਆਪਣਾ।
ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਮੋਗੇ ਬਰਨਾਲੇ ਵਾਲੇ ਮੇਨ ਰੋਡ ਦੇ ਉੱਪਰ ਹੀ ਹੈ ਜੀ।
ਸੋ ਮੇਨ ਹਾਈਵੇ ਬਿਲਕੁਲ ਜਮਾ ਪਿੰਡ ਤੋਂ ਪਹਿਲਾ ਤੇ ਲਾਸਟ ਘਰ ਹੀ ਆ ਹਨਾ?
ਹਾਂ ਹਾਂ ਹਾਂ।
ਨੰਬਰ ਬੋਲ ਦਿਓ ਆਪਣਾ।
9872372412 ਜੀ।
ਠੀਕ ਹੈ। ਸੋ ਵੱਛੀ ਦਾ ਥਣ ਹਵਾਨਾ ਦੇਖੋ ਨੇੜੇ ਤੋਂ, ਮਾੜਾ ਗੇੜਾ ਹੋਰ ਕਰਾ ਦੀ ਵੀਰੇ ਇੱਕ ਇਹਦਾ। ਸੋ ਚਾਰੇ ਥਣ ਨਿਖੜਵੇਂ ਜਮਾ, ਕਿਆ ਬਾਤ ਹੈ, ਨਿੰਬੂ ਦੇ ਬਾਗ ਵਾਂਗੂ ਹੀ ਥਣ ਲੱਗੇ ਵੇ ਆ। ਬਾਕੀ ਗੱਲ ਮਗਰ ਵੱਛੀ ਸੂਈ ਸਵਾਈ ਤੇ ਰੇਟ ਵੀਡੀਓ ਦੇ ਵਿੱਚ 1,27,000 ਰੁਪਏ। ਕੋਈ ਵੀਰ ਨੇ ਫਾਲਤੂ ਨਹੀਂ ਮੰਗਿਆ ਵੀ ਦੋ ਮੰਗਦੇ ਆ, ਡੇਢ ਮੰਗਦੇ ਆ, 1.27 ਚੋਂ ਮਾਣ ਤਾਣ ਆਪਾਂ ਕਰ ਦਾਂਗੇ ਵੀਰੇ।
ਹਾਂਜੀ ਹਾਂਜੀ ਹਾਂਜੀ।
ਪਹਿਲਾ ਸੂਆ ਸੂਈ ਸਵਾਈ, ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।